ਅੱਜ ਆਪਾਂ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਬੀਏ ਸਮੈਸਟਰ ਪੰਜ ਦੀ ਕਿਤਾਬ ਕਾਵਿ ਉਡਾਰੀ ਵਿੱਚੋਂ ਵਿਸ਼ਵ ਪ੍ਰਸਿੱਧ ਸ਼ਾਇਰ ਬਾਬਾ ਨਜ਼ਮੀ ਬਾਰੇ ਜਾਣਾਂਗੇ ਅਤੇ ਜਾਣਾਂਗੇ ਕਾਵਿ ਉਡਾਰੀ ਕਿਤਾਬ ਦੇ ਬਾਰੇ। ਕਾਵਿ ਉਡਾਰੀ ਜਿਹੜੀ ਕਿਤਾਬ ਹੈ ਉਹ ਆਧੁਨਿਕ ਪੰਜਾਬੀ ਕਵਿਤਾ ਤੋਂ ਸੰਬੰਧਿਤ ਹੈ ਔਰ ਆਧੁਨਿਕ ਕਾਲ ਦੇ ਜਿਹੜੇ ਸਿਰਮੌਰ ਕਵੀ ਹੋਏ ਹੈ ਉਹਨਾਂ ਦੀਆਂ ਕਵਿਤਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ। ਔਰ ਕਵਿਤਾਵਾਂ ਨੂੰ ਸ਼ਾਮਲ ਕਰਦੇ ਸਮੇਂ ਹਰ ਇੱਕ ਧਾਰਾ ਦੀ ਕਵਿਤਾ ਹੈ ਉਸ ਨੂੰ ਸ਼ਾਮਲ ਕੀਤਾ ਗਿਆ ਹੈ, ਭਾਵੇਂ ਨਵ ਰਹੱਸਵਾਦੀ ਧਾਰਾ ਹੋਵੇ, ਭਾਵੇਂ ਰੋਮਾਂਸਵਾਦ, ਪ੍ਰਗਤੀਵਾਦ, ਮਾਰਕਸਵਾਦ, ਸੋਹਜਵਾਦ, ਪ੍ਰਯੋਗਸ਼ੀਲ, ਤਾਂ ਜੋ ਵੱਖ-ਵੱਖ ਧਾਰਾਵਾਂ ਆਧੁਨਿਕ ਕਾਲ ਅੰਦਰ ਪ੍ਰਚਲਿਤ ਸਨ ਉਹਨਾਂ ਦੇ ਮਹਾਨ ਕਵੀਆਂ ਦੀ ਬਹੁਤ ਹੀ ਲਾਹੇਵੰਦ ਕਵਿਤਾਵਾਂ ਨੂੰ ਦਰਜ ਕੀਤਾ ਗਿਆ ਹੈ। ਔਰ ਇਸ ਗੱਲ ਦਾ ਖਾਸ ਧਿਆਨ ਰੱਖਿਆ ਗਿਆ ਹੈ ਕਿ ਜਦੋਂ ਵਿਦਿਆਰਥੀ ਇਹ ਕਿਤਾਬ ਪੜ੍ਹੇਗਾ ਤਾਂ ਉਹ ਨੈਤਿਕ ਗੁਣਾਂ ਤੋਂ ਭਰਪੂਰ ਹੋ ਜਾਵੇਗਾ, ਉਹ ਆਪਣੇ ਮਾਂ-ਪਿਓ ਦੀ ਸੇਵਾ ਕਰੇਗਾ, ਸਮਾਜ ਦੀ ਸੇਵਾ ਕਰੇਗਾ ਔਰ ਉਸ ਤੋਂ ਵੀ ਉੱਤੇ ਉੱਠ ਕੇ ਦੇਸ਼ ਸੇਵਾ ਬਾਰੇ ਸੋਚੇਗਾ। ਉਹਦੇ ਅੰਦਰ ਜਿਹੜੇ ਵੀ ਮਨੁੱਖੀ ਜੀਵਨ ਜਾਂਚ ਲਈ ਜ਼ਰੂਰੀ ਗੁਣ ਨੇ ਉਹ ਵਿਕਸਿਤ ਹੋਣਗੇ, ਉਹ ਹਮੇਸ਼ਾ ਖੁਸ਼ ਰਹੇਗਾ। ਉਹਦੇ ਅੰਦਰ ਜਿਹੜੀ ਜੀਵਨ ਜਾਂਚ ਹੈ ਉਹ ਉਚੇਰੀ ਜੀਵਨ ਜਾਂਚ ਹੋਵੇਗੀ। ਜਿਵੇਂ ਤੁਸੀਂ ਵੇਖ ਰਹੇ ਹੋ ਕਿ ਇਹ ਤਤਕਰਾ ਦਿੱਤਾ ਹੋਇਆ ਹੈ ਔਰ ਇਸ ਤਤਕਰੇ ਵਿੱਚ ਜਿਹੜਾ ਵੀ ਅਸੀਂ ਵਿਸ਼ਾ ਵਸਤੂ ਲਿੱਤਾ ਹੈ ਉਹ ਇਸ ਤੋਂ ਸੰਬੰਧਿਤ ਲਿੱਤਾ ਹੈ ਕਿ ਵਿਦਿਆਰਥੀ ਜੀਵਨ ਦੇ ਵਿੱਚ ਦੁਖੀ ਨਾ ਰਵੇ, ਖੁਸ਼ ਰਵੇ, ਖੁਦ ਵੀ ਖੁਸ਼ ਰਵੇ, ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਵੀ ਖੁਸ਼ ਰੱਖੇ ਹੋਰ ਔਕੜਾਂ ਦਾ ਸਾਹਮਣਾ, ਸੰਘਰਸ਼ ਦਾ ਸਾਹਮਣਾ ਉਹ ਬੜਾ ਵਧੀਆ ਤਰੀਕੇ ਨਾਲ ਕਰੇ, ਆਪਣੇ ਮਾਪਿਓ ਦਾ ਆਦਰ ਕਰੇ, ਜਿਵੇਂ ਮਾਂ ਮਾਂ ਦੇ ਉੱਤੇ ਵੀ ਲਿੱਤੀਆਂ ਹੋਈਆਂ, ਬੇਰੁਜ਼ਗਾਰੀ, ਨਿਮਰਤਾ, ਏਕੇ ਦੀ ਬਰਕਤ, ਅੰਧ ਵਿਸ਼ਵਾਸ, ਰੱਬ ਬਾਰੇ। ਹੋਰ ਤੁਸੀਂ ਇੱਥੇ ਵੇਖ ਰਹੇ ਹੋ ਕਿ ਸਾਂਝਾ ਜਿਹੜਾ ਹੈ ਉਸ ਬਾਰੇ ਇੱਕ ਸਾਂਝ ਪਵੇ। ਇਸ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਕਿ ਨੈਤਿਕ ਗੁਣ ਹੈ ਉਹ ਵਿਦਿਆਰਥੀ ਅੰਦਰ ਪੈਦਾ ਹੋਣਗੇ, ਉਹ ਸੰਘਰਸ਼ ਹੈ ਜਿਹੜਾ ਉਹ ਕਰਨ ਲਈ ਹਮੇਸ਼ਾ ਤਿਆਰ ਰਹੇਗਾ। ਇਹ ਕਿਤਾਬ ਅਸਰਅੰਦਾਜ਼ ਕਰੇਗੀ ਵਿਦਿਆਰਥੀ ਨੂੰ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਸ ਮਹਾਨ ਸ਼ਾਇਰ ਦੀ, ਉਸ ਬਾਰੇ ਆਪਾਂ ਪੜਾਂਗੇ, ਜਾਣਾਂਗੇ ਅਤੇ ਇੱਕ ਲਿਖਤ ਪੜਾਂਗੇ ਜੋ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਜੋ ਪਿਆਰ ਨਾਲ ਰਹਿਣ ਦੀ ਗੱਲ ਕਰਦੀ ਹੈ।
ਇਸ ਲਿਖਤ ਦਾ ਲਿਖਾਰੀ ਬਾਬਾ ਨਜ਼ਮੀ, ਜਿਹਦੇ ਪੁਰਖੇ ਜਗਦਿਓ ਕਲਾਂ ਅੰਮ੍ਰਿਤਸਰ ਵਿੱਚ ਰਹਿੰਦੇ ਸਨ, ਪਰੰਤੂ ਆਜ਼ਾਦੀ ਦੀ ਵੰਡ ਦੇ ਮਗਰੋਂ ਉਹਨਾਂ ਨੂੰ ਘੁਮਿਆਰਪੁਰੇ, ਲਾਹੌਰ ਦੇ ਨੇੜੇ ਇੱਕ ਪਿੰਡ ਹੈ, ਉੱਥੇ ਜਾਣਾ ਪਿਆ। ਉੱਥੇ ਹੀ ਜਨਮ ਹੋਇਆ ਬਸੀਰ ਹੁਸੈਨ ਦਾ। ਬਸੀਰ ਹੁਸੈਨ ਬਾਬਾ ਨਜ਼ਮੀ ਦੇ ਬਚਪਨ ਦਾ ਨਾਮ ਸੀਗਾ। ਬਚਪਨ ਤੋਂ ਹੀ ਉਹਨਾਂ ਨੂੰ ਬੜਾ ਸ਼ੌਂਕ ਸੀ ਕਵੀ ਦਰਬਾਰਾਂ ਜਾਣ ਦਾ, ਸਾਹਿਤਕਾਰਾਂ ਨਾਲ ਜੁੜਨ ਦਾ, ਸਾਹਿਤ ਲਿਖਣ ਦਾ, ਸਾਹਿਤ ਨੂੰ ਸਮਝਣ ਦਾ, ਸਾਹਿਤ ਨੂੰ ਗਾਉਣ ਦਾ, ਮਨ ਪਰਚਾਉਣ ਦਾ। ਇਹ ਜੀ ਇਹੀ ਕਵੀ ਦਰਬਾਰਾਂ 'ਚ ਸਾਹਿਤਕਾਰਾਂ ਦੀ ਸੰਗਤੀ ਦੇ ਵਿੱਚ ਜਦੋਂ ਉਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਤਾਂ ਤਾਹਿਰ ਸਾਹਿਬ ਹੈ ਉਹ ਉਹਨਾਂ ਨੂੰ ਮਿਲੇ, ਉਹਨਾਂ ਨੂੰ ਤਖੱਲਸ ਦਿੱਤਾ ਨਜ਼ਮੀ। ਇਵੇਂ ਇੱਕ ਛੋਟਾ ਜਿਹਾ ਬੱਚਾ ਬਸ਼ੀਰ ਹੁਣ ਬਸ਼ੀਰ ਹੁਸੈਨ ਨਜ਼ਮੀ ਬਣ ਗਿਆ। ਜਦੋਂ ਬਸ਼ੀਰ ਸਕੂਲ ਦੇ ਵਿੱਚ ਪੜ੍ਹਿਆ ਕਰਦਾ ਸੀ ਤਾਂ ਉਹਨੂੰ ਸਾਹਿਤ ਤੋਂ ਜੁੜਿਆ ਹੋਇਆ ਸੀਗਾ, ਡਰਾਮਾ ਖੇਲਣ ਦਾ ਵੀ ਸ਼ੌਂਕ ਸੀ। ਇੱਕ ਡਰਾਮੇ ਦੇ ਵਿੱਚ ਉਹਨੇ ਬੁੱਢੇ ਬਾਬੇ ਦਾ ਕਿਰਦਾਰ ਹੈ ਉਹ ਨਿਭਾਇਆ। ਇਹ ਜਿਹੜਾ ਕਿਰਦਾਰ ਸੀ ਇਹ ਉਹਦੇ ਜਮਾਤੀਆਂ ਦੇ ਦਿਲਾਂ ਤੇ ਅਸਰ ਕਰ ਗਿਆ। ਇੰਨਾ ਅਸਰ ਕਰਿਆ ਕਿ ਉਹਦੇ ਸਾਥੀ ਜਮਾਤੀਏ ਉਹਨੂੰ ਬਾਬਾ ਕਹਿਣ ਲੱਗੇ। ਹੁਣ ਬਸੀਰ ਹੁਸੈਨ ਨਜ਼ਮੀ ਬਾਬਾ ਨਜ਼ਮੀ ਬਣ ਗਿਆ। ਹੋਰ ਆਪਣਾ ਰਾਹ ਹੈ ਉਸ ਅੱਗੇ ਤੁਰਦੇ ਹੋਏ ਟ੍ਰੇਡ ਯੂਨੀਅਨਾਂ ਦੇ ਵਿੱਚ ਕੰਮ ਕੀਤਾ, ਉਹਨਾਂ ਨਾਲ ਜੁੜੇ, ਹੋਰ ਉਹਨਾਂ ਦੀ ਸਮੱਸਿਆ ਨੂੰ ਚੰਗੀ ਤਰ੍ਹਾਂ ਜਾਣਿਆ, ਮਾਰਕਸਵਾਦ ਨੂੰ ਚੰਗੀ ਤਰ੍ਹਾਂ ਸਮਝਿਆ, ਪ੍ਰਗਤੀਵਾਦ ਲਹਿਰ ਦੇ ਨਾਲ ਜੁੜੇ, ਔਰ ਆਪਣੀ ਲਿਖਤ ਹੈ ਜਿਹੜੀ ਉਹਦੀ ਨੋਕ ਇੰਨੀ ਤਿੱਖੀ ਕਰ ਲਈ ਕਿ ਉਹ ਸੰਘਰਸ਼ ਦੇ ਖਿਲਾਫ, ਜ਼ੁਲਮਾਂ ਦੇ ਖਿਲਾਫ ਆਵਾਜ਼ ਚੁੱਕ ਸਕੇ। ਇਸ ਤਰ੍ਹਾਂ ਲਗਾਤਾਰ ਜਿਹੜੀ ਉਹਨਾਂ ਦੀ ਕਵਿਤਾਵਾਂ ਨੇ, ਉਹ ਉਹਨਾਂ ਦੀ ਗਜ਼ਲਾਂ, ਉਹਨਾਂ ਦੀਆਂ ਲਿਖਤਾਂ ਇਹ ਸੁਨੇਹਾ ਦਿੰਦੀਆਂ ਨੇ ਕਿ ਆਪਾਂ ਪੰਜਾਬੀ, ਪੰਜਾਬੀਅਤ, ਸਾਂਝੀਵਾਲਤਾ ਦੇ ਵੱਲ ਮੁੜੀਏ, ਇੱਕ ਦੂਜੇ ਨਾਲ ਪਿਆਰ ਕਰੀਏ, ਸਮਾਜ ਨਾਲ ਪਿਆਰ ਕਰੀਏ। ਇਹਨਾਂ ਦੀਆਂ ਜਿਹੜੀਆਂ ਕਾਵਿ ਰਚਨਾਵਾਂ ਨੇ ਉਹ ਅੱਖਰਾਂ ਵਿੱਚ ਸਮੁੰਦਰ, ਸੋਚਾਂ ਵਿੱਚ ਜਹਾਨ ਅਤੇ ਮੇਰਾ ਨਾਂ ਇਨਸਾਨ, ਇਹ ਪੁਸਤਕਾਂ ਨੇ ਹਜੇ ਤੱਕ ਆ ਚੁੱਕੀਆਂ ਨੇ। ਇਹ ਸਾਡਾ ਪੰਜਾਬੀ ਦਾ ਸਰਮਾਇਆ ਹੈ ਬਹੁਤ ਵੱਡਾ। ਇਸੇ ਮਹਾਨ ਅਜੋਕੇ ਸਮਿਆਂ ਦੇ ਵਿੱਚ ਪੰਜਾਬੀ ਨਾਲ ਬਹੁਤ ਪਿਆਰ ਕਰਨ ਵਾਲਾ ਔਰ ਪੂਰੇ ਦੁਨੀਆ ਦੇ ਵਿੱਚ ਜਾਣਿਆ ਪਛਾਣਿਆ ਨਾਮ ਬਾਬਾ ਨਜ਼ਮੀ ਜੀ, ਉਹਨਾਂ ਦੀ ਇੱਕ ਲਿਖਤ ਹੈ, ਆਪਾਂ ਉਹ ਪੜ੍ਹਾਂਗੇ, ਕਿਉਂਕਿ ਇਹ ਕਿਤਾਬ ਬੀਏ ਸਮੈਸਟਰ ਪੰਜ ਦੇ ਅੰਦਰ ਲੱਗੀ ਹੈ ਕਾਵਿ ਉਡਾਰੀ ਨਾਮ ਤੋਂ, ਤਾਂ ਇਹ ਲਿਖਤ ਲਾਹੇਵੰਦ ਰਹੇਗੀ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ, ਹੋਰ ਉਸ ਤੋਂ ਵੀ ਵੱਧ ਲਾਹੇਵੰਦ ਆਪਣੀ ਜੀਵਨ ਜਾਂਚ ਲਈ ਕਿ ਆਪਾਂ ਸੰਪਰਦਾਇਕਤਾ ਤੋਂ ਦੂਰ ਰਹੀਏ, ਸਾਰੇ ਧਰਮਾਂ ਦਾ ਪਿਆਰ ਕਰੀਏ, ਸਤਿਕਾਰ ਕਰੀਏ, ਆਦਰ ਕਰੀਏ ਔਰ ਪਿਆਰ ਨਾਲ ਰਹੀਏ। ਜਿਵੇਂ ਕਿ ਬਾਬਾ ਨਜ਼ਮੀ ਮੁਹੱਬਤਾਂ ਦਾ ਪੈਗਾਮ ਲੈ ਕੇ ਆਏ ਹੈ, ਉਸੇ ਤਰੀਕੇ ਨਾਲ ਆਪਾਂ ਵੀ ਸਾਰੀ ਕਾਇਨਾਤ ਨਾਲ ਪਿਆਰ ਹੈ ਕਰੀਏ, ਵੰਡੀਏ। ਆਓ ਸ਼ੁਰੂ ਕਰਦੇ ਹਾਂ ਇਹਨਾਂ ਦੀ ਇੱਕ ਲਿਖਤ, ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਹੁਣ ਇਸ ਵਿੱਚ ਸੰਪਰਦਾਇਕ ਸੋਚ ਤੋਂ ਉੱਤੇ ਉੱਠਣ ਦੀ ਗੱਲ ਕੀਤੀ ਗਈ ਹੈ ਔਰ ਇਹ ਦੱਸਿਆ ਗਿਆ ਹੈ ਕਿ ਹਿੰਦੂ, ਮੁਸਲਮਾਨ ਜਾਂ ਕੋਈ ਵੀ ਧਰਮ ਹੈ, ਉਹ ਆਪਣੇ ਮਜ਼ਹਬ ਦੇ ਨਾਮ ਤੇ, ਆਪਣੇ ਧਾਰਮਿਕ ਥਾਵਾਂ ਦੇ ਨਾਮ ਤੇ ਨਾ ਲੜਨ। ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਤੂੰ ਮੇਰੀ ਮਸਜਿਦ ਢਾਣ ਬਾਰੇ ਕਿਉਂ ਸੋਚੇ? ਇੱਕ ਕਿਸੇ ਇੱਕ ਹਿੰਦੂ ਫਿਰਕੇ ਤੋਂ ਸੰਬੰਧਿਤ ਹੈ ਜਾਂ ਕਿਸੇ ਵੀ ਫਿਰਕੇ ਤੋਂ ਸੰਬੰਧਿਤ ਹੈ, ਉਹ ਮਸਜਿਦ ਦੇ ਬਾਰੇ ਜਾਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਢਾਣ ਦੀ ਕੋਸ਼ਿਸ਼ ਨਾ ਕਰੇ। ਮੈਂ ਕਿਉਂ ਤੋੜਾਂ ਮੰਦਰ ਨੂੰ, ਔਰ ਮੈਂ ਮੰਦਰਾਂ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਾਂ। ਆਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਇੱਕ ਦੂਜੇ ਦੇ ਅੰਦਰ ਨੂੰ ਪੜ੍ਹਨ ਦੀ ਲੋੜ ਹੈ, ਕਿਉਂਕਿ ਹਰ ਇੱਕ ਮਨੁੱਖ ਦੇ ਅੰਦਰ ਪਰਮਾਤਮਾ ਵਸਿਆ ਹੋਇਆ ਹੈ। ਇੱਕ ਦੂਜੇ ਦੇ ਆਪਾਂ ਵੀ ਇਨਸਾਨ ਹੈ, ਉਹ ਵੀ ਇਨਸਾਨ ਹੈ। ਇਨਸਾਨੀਅਤ ਬਹੁਤ ਵੱਡੀ ਗੱਲ ਹੈ ਔਰ ਇਹ ਇਨਸਾਨੀਅਤ ਹੈ ਉਹ ਹਰ ਕਿਸੇ ਦੇ ਅੰਦਰ ਜਿੰਦਾ ਰਹਿਣੀ ਚਾਹੀਦੀ ਹੈਗੀ ਹੈ। ਔਰ ਉਸ ਕਾਰਨ ਆਪਾਂ ਇੱਕ ਦੂਜੇ ਨੂੰ ਸਮਝੀਏ, ਇੱਕ ਦੂਜੇ ਨਾਲ ਪਿਆਰ ਪਿਆਰ ਕਰੀਏ ਔਰ ਇੱਕ ਦੂਜੇ ਦੇ ਧਰਮ ਦਾ ਸਤਿਕਾਰ ਤੇ ਆਦਰ ਕਰੀਏ, ਇੱਕ ਦੂਜੇ ਦੇ ਧਾਰਮਿਕ ਥਾਵਾਂ ਨੂੰ ਨਾ ਤੋੜੀਏ, ਉਹਨਾਂ ਨਾਲ ਪਿਆਰ ਕਰੀਏ। ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ, ਲਹੂ ਤਾਂ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਅੱਗੇ ਕਹਿ ਰਹੇ ਨੇ ਸਦੀਆਂ ਦੇ ਵਾਂਗੂ ਅੱਜ ਵੀ ਮੰਦਰ ਤੇ ਮਸਜਿਦ ਦਾ ਕੁਝ ਵੀ ਨਹੀਂ ਜਾਣਾ, ਇਹ ਇਮਾਰਤਾਂ ਇਦਾਂ ਹੀ ਬਣੀਆਂ ਰਹਿੰਦੀਆਂ ਨੇ। ਆਪਾਂ ਕਿਉਂਕਿ ਜਦੋਂ ਵੀ ਧਰਮ ਦੇ ਨਾਂ ਤੇ ਕਿਸੇ ਖਾਸ ਸੰਪਰਦਾਇ ਦੇ ਨਾਮ ਤੇ ਕਿਸੇ ਦੂਜੇ ਸੰਪਰਦਾਇ ਦੇ ਨਾਲ ਫਿਰਕੇ ਨਾਲ ਜਦੋਂ ਦੰਗੇ ਹੁੰਦੇ ਐ, ਲੜਾਈਆਂ ਹੁੰਦੀਆਂ, ਤਾਂ ਲੋਕ ਇੱਕ ਦੂਜੇ ਨੂੰ ਮਾਰਦੇ ਐ। ਉਹ ਇੱਕ ਦੂਜੇ ਨੂੰ ਜਦੋਂ ਮਾਰਦੇ ਐ ਤਾਂ ਉਹ ਉਹਨਾਂ ਦਾ ਜਿਹੜਾ ਘਾਣ ਹੁੰਦਾ ਉਹ ਇੱਕ ਦੂਜੇ ਦਾ ਹੀ ਹੁੰਦਾ ਹੈ। ਵੀ ਮੇਰੇ ਖੰਜਰ ਨੂੰ ਤੁਹਾਡਾ ਲਹੂ ਲੱਗ ਗਿਆ, ਤੁਹਾਡੇ ਖੰਜਰ ਨੂੰ ਮੇਰਾ ਲਹੂ ਲੱਗ ਗਿਆ, ਮੇਰਾ ਵੀ ਨੁਕਸਾਨ ਹੋ ਗਿਆ, ਮੇਰੇ ਆਪਣੇ ਵੀ ਮਾਰੇ ਗਏ, ਤੁਹਾਡੇ ਆਪਣੇ ਵੀ ਮਾਰੇ ਗਏ। ਇਹਦੇ ਵਿੱਚ ਕੁਝ ਵਟਿਆ ਨਹੀਂ।
ਧਰਮ ਬਹੁਤ ਵੱਡੀ ਚੀਜ਼ ਹੈ, ਇਹਨੂੰ ਸਮਝਣ ਦੀ ਲੋੜ ਹੈ। ਧਰਮ ਦੇ ਨਾਂ ਤੇ ਲੜਨਾ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਨੁਕਸਾਨ ਹੈ ਉਹ ਇਨਸਾਨੀਅਤ ਦਾ ਹੋਣਾ ਹੈ। ਔਰ ਅੱਗੇ ਪਿਆਰ ਦਾ ਸੁਨੇਹਾ, ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇ ਮੇਰੇ ਮਸਜਿਦ ਨੂੰ, ਰਾਮ ਕਰੇ ਮੈਂ ਮਸਜਿਦ ਵਾਂਗੂ ਵੇਖਾਂ ਤੇਰੇ ਮੰਦਰ ਨੂੰ। ਉਹ ਕਹਿੰਦਾ ਕਿ ਰੱਬ ਕਰੇ ਕਿ ਮੈਂ ਮਸਜਿਦ ਦੇ ਵਾਂਗੂ ਮੰਦਰ ਨੂੰ ਵੇਖਾਂ। ਕਹਿਣ ਦਾ ਭਾਵ ਕਿ ਮੇਰੇ ਮਨ ਦੇ ਅੰਦਰ ਮੰਦਰ ਮਸਜਿਦ ਦਾ ਭੇਦ ਖਤਮ ਹੋ ਜਾਵੇ, ਰੱਬ ਦੀ ਵੱਖਰਤਾ ਖਤਮ ਹੋ ਜਾਵੇ। ਇੱਕ ਹੀ ਰੱਬ ਹੈ, ਭਾਵੇਂ ਉਹ ਮੰਦਰ 'ਚ ਹੈ ਮਸਜਿਦ 'ਚ ਹੈ, ਉਹਦੇ ਵਿੱਚ ਸਮਾਨਤਾ ਜੀ ਲੱਗੇ। ਇੱਕ ਦੂਜੇ ਦੇ ਧਰਮ ਨੂੰ ਵੱਖਰਾ ਨਾ ਸਮਝੀਏ, ਧਾਰਮਿਕ ਥਾਵਾਂ ਨੂੰ ਵੱਖਰਾ ਨਾ ਸਮਝੀਏ, ਉਹਨਾਂ ਨੂੰ ਇੱਕ ਹੀ ਸਮਝੀਏ। ਹੋਰ ਰਾਮ ਕਰੇ ਮੈਂ ਮਸਜਿਦ ਵਾਂਗੂ ਵੇਖਾਂ ਤੇਰੇ ਮੰਦਰ ਨੂੰ, ਔਰ ਰਾਮ ਇਹ ਕਰੇ ਕਿ ਮੈਂ ਮਸਜਿਦ ਨੂੰ ਮੰਦਰ ਵਾਂਗੂ ਵੇਖਾਂ। ਧਰਮ ਦੇ ਨਾਂ ਤੇ ਫਿਰਕਾ ਪ੍ਰਸਤੀ ਨਾ ਹੋਵੇ, ਸੰਪਰਦਾਇਕਤਾ ਨਾ ਹੋਵੇ, ਇੱਕ ਦੂਜੇ ਦਾ ਲਹੂ ਨਾ ਡੁੱਲੇ, ਇੱਕ ਦੂਜੇ ਦੇ ਧਰਮ ਨੂੰ ਸਤਿਕਾਰ ਕਰੀਏ, ਪਿਆਰ ਕਰੀਏ, ਉਨੀ ਹੀ ਇੱਜ਼ਤ ਦਈਏ ਜਿਵੇਂ ਆਪਾਂ ਆਪਣੇ ਧਾਰਮਿਕ ਥਾਵਾਂ ਨੂੰ ਦਿੰਦੇ ਨੇ। ਤੂੰ ਬਿਸਮਿੱਲਾ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸਾਦ ਛਕਾ, ਮੈਂ ਨਾਨਕ ਦੀ ਬਾਣੀ ਪੜ੍ਹ ਕੇ ਦਿਆਂ ਹੁਸੈਨੀ ਲੰਗਰ ਤੂੰ ਨੂੰ। ਕਹਿੰਦੇ ਹੈ ਕਿ ਤੂੰ ਬਿਸਮਿੱਲਾ ਉਸ ਪਰਮਾਤਮਾ ਦਾ ਨਾਮ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸਾਦ ਛਕਾ ਦੇ, ਔਰ ਮੈਂ ਉਸ ਨਾਨਕ ਦੀ ਬਾਣੀ ਪੜ੍ਹ ਕੇ ਤੈਨੂੰ ਹੁਸੈਨੀ ਲੰਗਰ ਵਰਤਾ ਦੇਵਾਂ। ਯਾਨੀ ਲੰਗਰਾਂ ਦੇ ਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਵਿਚਾਰ ਵਟਾਂਦਰਾ ਨਾ ਹੋਵੇ। ਇਵੇਂ ਨਾ ਹੋਵੇ ਕਿ ਲੰਗਰ ਜੋ ਹੈ ਕਿਸੇ ਖਾਸ ਫਿਰਕੇ ਲਈ ਹੀ ਲੱਗਣ, ਇਹ ਇਨਸਾਨੀਅਤ ਲਈ ਲੱਗਣ, ਇਨਸਾਨ ਲਈ ਲੱਗਣ। ਹੋਰ ਹਰ ਇੱਕ ਇਨਸਾਨ ਹੈ ਜੋ ਉਹ ਐਵੇਂ ਨਾ ਸਮਝੇ ਅੱਜ ਮਸਜਿਦ 'ਚ ਲੰਗਰ ਲੱਗਿਆ ਮੈਂ ਨਹੀਂ ਜਾਣਾ, ਅੱਜ ਗੁਰਦੁਆਰੇ 'ਚ ਲੱਗਿਆ ਮੈਂ ਜਾਣਾ ਹੈਗਾ ਜਾਂ ਨਹੀਂ ਜਾਣਾ, ਹਿੰਦੂ ਮਤ ਦੇ ਮੰਦਿਰ ਵਿੱਚ ਲੱਗਿਆ, ਮਸਜਿਦ 'ਚ ਲੱਗਿਆ, ਤਾਂ ਐਵੇਂ ਨਾ ਸੋਚੀਏ। ਨਾ ਹੀ ਜੋ ਵੀ ਆਪਾਂ ਆਪਣੀ ਤਰਫੋਂ ਵੰਡਦੇ ਹਾਂ, ਕਰਦੇ ਹਾਂ, ਆਪਣੀ ਤਰਫੋਂ ਜੋ ਵੀ ਉਪਰਾਲੇ ਕੀਤੇ ਜਾਂਦੇ ਨੇ ਉਹ ਕਿਸੇ ਖਾਸ ਫਿਰਕੇ ਲਈ ਨਾ ਹੋਣ, ਹਰ ਇੱਕ ਫਿਰਕਿਆਂ ਲਈ ਹੋਣ, ਇਨਸਾਨੀਅਤ ਲਈ ਹੋਣ, ਸਾਰਿਆਂ ਲਈ ਆਪਣੀ ਜਿਹੜੀ ਦ੍ਰਿਸ਼ਟੀ ਹੈ ਉਹ ਬਰਾਬਰ ਹੋਣੀ ਚਾਹੀਦੀ ਹੈ। ਜਿਵੇਂ ਕਿ ਲੰਗਰ ਵਰਤਾਉਂਦੇ ਸਮੇਂ ਮਨੁੱਖ ਦੀ ਹੁੰਦੀ ਹੈ ਕਿ ਉਹਦੇ ਲਈ ਕੋਈ ਇੱਕ ਖਾਸ ਬੰਦਾ ਨਹੀਂ ਬਈ ਇਹਨੂੰ ਲੰਗਰ ਜ਼ਿਆਦਾ ਦੇਣਾ, ਘੱਟ ਦੇਣਾ, ਇਹਨੂੰ ਦੇਣਾ, ਇਹਨੂੰ ਨਹੀਂ ਦੇਣਾ, ਨਹੀਂ, ਉਹਨੂੰ ਹਰ ਕਿਸੇ ਵਿੱਚ ਰੱਬ ਦਿਖਦਾ ਹੈ। ਉਹ ਹਰ ਕਿਸੇ ਨੂੰ ਹੈ ਜੋ ਲੰਗਰ ਹੈ ਉਹਦਾ ਖੁੱਲਾ ਗੱਫਾ ਵਰਤਾਉਂਦਾ ਹੈ। ਸਾਡੇ ਸਿੰਘਾਂ ਫਸਦੇ ਰਹਿਣਾ, ਖੁਰਲੀ ਢਹਿੰਦੀ ਰਹਿਣੀ ਹੈ, ਜਿੰਨਾ ਚਿਕਰ ਨੱਥ ਨਾ ਪਾਈ ਨਫ਼ਰਤ ਵਾਲੇ ਡੰਗਰ ਨੂੰ। ਉਹ ਕਹਿੰਦੇ ਸਾਡੇ ਸਿੰਘਾਂ ਨੇ ਫਸਦੇ ਰਹਿਣਾ। ਜਿਵੇਂ ਕਿ ਇੱਥੇ ਦੇਖੋ।
ਜਿਹੜੇ ਸ਼ਬਦ ਵਰਤੇ ਨੇ ਬੜੇ ਪਿਆਰੇ, ਜਿਵੇਂ ਜਿਹੜੇ ਡੰਗਰ ਨੇ ਉਹ ਕਿੱਲੇ ਨਾਲ ਬੰਧੇ ਹੁੰਦੇ ਐ, ਤਾਂ ਜਦੋਂ ਉਹਨਾਂ 'ਚ ਲੜਾਈ ਹੁੰਦੀ ਹੈ ਤਾਂ ਉਹ ਖੁਰਲੀ ਢਹਿ ਜਾਂਦੀ ਹੈ, ਖਾਣ ਵਾਲਾ ਜਿਹੜਾ ਉਹਨਾਂ ਦਾ ਖੁਰਲੀ ਹੁੰਦੀ ਹੈ ਉਹ ਢਹਿ ਜਾਂਦੀ ਹੈ। ਇਸੇ ਤਰੀਕੇ ਨਾਲ ਜੇ ਮਨੁੱਖ ਵੀ ਮਨੁੱਖ ਨਾਲ ਲੜਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਨਾਲ ਉਹ ਆਪਣਾ ਸਾਰੀ ਐਨਰਜੀ, ਸਾਰਾ ਜ਼ੋਰ ਇੱਕ ਦੂਜੇ ਨੂੰ ਢਾਣ ਤੇ ਲਾ ਦਿੰਦੇ ਹੈ ਔਰ ਇਸ ਦੇ ਨਾਲ ਉਹਨਾਂ ਦੀ ਖੁਦ ਦੀ ਐਨਰਜੀ ਤੇ ਅਸਰ ਪੈਂਦਾ ਹੈ, ਉਹਨਾਂ ਦੀ ਰੋਜੀ ਰੋਟੀ ਤੇ ਅਸਰ ਪੈਂਦਾ ਹੈ। ਇੱਕ ਦੂਜੇ ਦੀ ਰੋਜੀ ਰੋਟੀ ਖਰਾਬ ਕਰਕੇ, ਖਤਮ ਕਰਕੇ ਜਾਂ ਰੋਜੀ ਰੋਟੀ ਦਾ ਹੀਲਾ ਵਸੀਲਾ ਕਰਨ ਵਾਲਾ ਮਨੁੱਖ ਹੈ ਉਸ ਨੂੰ ਹੀ ਮਾਰ ਦੇਣ ਨਾਲ ਉਹ ਪਰਿਵਾਰ ਭੁੱਖਾ ਮਰ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਕਿ ਆਪਣੀਆਂ ਜਿਹੜੀਆਂ ਕੁੰਡੀਆਂ ਉਹ ਨਾ ਫਸਾਈਏ, ਇੱਕ ਦੂਜੇ ਦੇ ਪ੍ਰਤੀ ਆਪਾਂ ਵੈਰ ਭਾਵ ਨਾ ਰੱਖੀਏ, ਕਿਉਂਕਿ ਇੱਕ ਦੂਜੇ ਦੇ ਪ੍ਰਤੀ ਜਦੋਂ ਵੈਰ ਭਾਵਨਾ ਰੱਖਦੇ ਹਾਂ ਤਾਂ ਉਸ ਦੇ ਨਾਲ ਨੁਕਸਾਨ ਦੋਨਾਂ ਧਿਰਾਂ ਦਾ ਹੁੰਦਾ ਹੈ ਔਰ ਦੋਨਾਂ ਧਿਰਾਂ ਦੀ ਜਿਹੜੀ ਪੈਸਾ ਔਰ ਜਿਹੜਾ ਉਹਨਾਂ ਦਾ ਕਮਾਇਆ ਹੋਇਆ ਸਰਮਾਇਆ ਹੁੰਦਾ ਹੈ ਉਹ ਫਾਲਤੂ ਥਾਵਾਂ ਤੇ ਲੱਗਦਾ ਹੈ, ਜਦੋਂ ਕਿ ਲੱਗਣਾ ਚਾਹੀਦਾ ਉਹ ਚੰਗੇ ਥਾਵਾਂ ਤੇ, ਸਿੱਖਿਆ ਤੇ, ਐਜੂਕੇਸ਼ਨ ਤੇ ਔਰ ਰੋਟੀ ਤੇ, ਇਸ ਤੇ। ਤਾਂ ਲੜਾਈਆਂ ਦੇ ਵਿੱਚ ਜੋ ਨੁਕਸਾਨ ਹੁੰਦਾ ਹੈ ਉਹ ਦੋਨਾਂ ਧਿਰਾਂ ਦਾ ਹੁੰਦਾ ਹੈ। ਹੁਣ ਅੱਗੇ ਪੰਚ ਲਾਈਨ, ਅਸੀਂ ਨਹੀਂ ਆਉਣਾ ਬਾਬਾ ਤੇਰਾ ਮੁੜ ਕੇ ਮੇਲਾ ਵੇਖਣ ਲਈ, ਸ਼ਕਲਾਂ ਵੇਖ ਕੇ ਦਿੰਦੇ ਨੇ ਵਰਤਾਰੇ ਤੇਰੇ ਲੰਗਰ ਨੂੰ। ਸ਼ਕਲਾਂ ਵੇਖ ਕੇ ਦਿੰਦੇ ਨੇ ਵਰਤਾਵੇ ਤੇਰੇ ਲੰਗਰ ਨੂੰ। ਉਹ ਕਹਿੰਦੇ, ਬਾਬਾ ਨਜ਼ਮੀ ਜੀ ਕਹਿੰਦੇ ਨੇ ਕਿ ਅਸੀਂ ਇਸ ਧਰਤੀ ਦੇ ਉੱਤੇ ਵਾਪਸ ਨਹੀਂ ਆਉਣਾ। ਜਿਹੜਾ ਵੀ ਮਨੁੱਖ ਆਇਆ ਇੱਕ ਸਮੇਂ ਦੇ ਅੰਦਰ ਆਇਆ, ਉਹ ਜ਼ਿੰਦਗੀ ਉਹਨੇ ਗੁਜ਼ਾਰ ਕੇ ਇੱਥੋਂ ਚਲੀ ਜਾਣੀ ਹੈ, ਵਾਪਸ ਮੁੜ ਕੇ ਨਹੀਂ ਆਣਾ। ਇਹ ਮੇਲਾ, ਇਹ ਦੁਨੀਆ ਦਾ ਮੇਲਾ ਮੁੜ ਕੇ ਵੇਖਣ ਕਿਸੇ ਨੇ ਨਹੀਂ ਆਣਾ। ਉਹ ਕਹਿੰਦੇ ਕਿ ਜਿੱਥੇ ਲੋਕ ਸ਼ਕਲਾਂ ਵੇਖ ਕੇ ਵਿਵਹਾਰ ਕਰਦੇ ਨੇ, ਲੰਗਰ ਦਿੰਦੇ ਨੇ, ਜਿੱਥੇ ਲੋਕ ਆ ਵੇਖਦੇ ਹੈ ਕਿ ਆ ਮੇਰੇ ਫਿਰਕੇ ਦਾ, ਇਹ ਮੇਰਾ ਖਾਸ ਹੈ, ਇਹਨੂੰ ਕੁਛ ਜ਼ਿਆਦਾ ਦੇ ਦਿੱਤਾ ਜਾਵੇ, ਉਸ ਨਾਲ ਜ਼ਿਆਦਾ ਆਪਣਾ ਹੁੰਦਾ ਹੈ। ਔਰ ਜਿਹੜਾ ਆਪਣਾ ਜਾਣਕਾਰ ਨਹੀਂ, ਆਪਾਂ ਸੋਚ ਲਿਆ ਇਹ ਦੂਜੇ ਧਰਮ ਦਾ ਹੈ, ਦੂਜੇ ਫਿਰਕੇ ਦਾ ਹੈ, ਉਹਦੇ ਨਾਲ ਬਿਨਾਂ ਕੰਮ ਤੋਂ ਇਹ ਨਫ਼ਰਤ ਪਾਲੀ ਹੋਈ ਹੈ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਤੇ ਇਸ ਕਾਰਨ ਇਹ ਦੁਨੀਆ ਵੇਖਣ ਆਪਾਂ ਬਾਰ-ਬਾਰ ਨਹੀਂ ਆਣਾ, ਪਿਆਰ ਮੁਹੱਬਤ ਆਪਣੇ ਅੰਦਰ ਰੱਖਣੀ ਹੈ, ਵੰਡਣੀ ਹੈ। ਜਿਹੜੀ ਇਹ ਗਜ਼ਲ ਹੈ ਉਹ ਸੁਨੇਹਾ ਦਿੰਦੀ ਹੈ ਪਿਆਰ ਦਾ, ਪਿਆਰ ਨਾਲ ਰਹਿਣ ਦਾ। ਇਹ ਮੁਹੱਬਤ ਬਾਬਾ ਨਜ਼ਮੀ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ। ਬੜਾ ਹੀ ਸਰਲ ਸੁਭਾਅ ਹੈ, ਕੁਦਰਤ ਦਾ ਬੜਾ ਹੀ ਪਿਆਰਾ ਮਨੁੱਖ, ਕਿਸੇ ਪ੍ਰਕਾਰ ਦਾ ਕੋਈ ਅਹੰਕਾਰ ਨਹੀਂ, ਸਭ ਦਾ ਸਤਿਕਾਰ, ਸਭ ਦਾ ਪਿਆਰ, ਸਭ ਦਾ ਆਦਰ ਜੋ ਉਹਨਾਂ ਦੇ ਮਨਾਂ ਦੇ ਅੰਦਰ ਹੈ। ਜਦੋਂ ਕੋਈ ਲਿਖਾਰੀ ਇੰਨਾ ਪਿਆਰ, ਇੰਨਾ ਸਤਿਕਾਰ ਆਪਣੇ ਮਨ ਦੇ ਅੰਦਰ ਅੰਦਰ ਵਸਾ ਲੈਂਦਾ ਹੈ ਤਾਂ ਇਹ ਜਿਹੀਆਂ ਲਿਖਤਾਂ ਉੱਭਰ ਕੇ ਸਾਹਮਣੇ ਆਉਂਦੀਆਂ ਔਰ ਲਿਖਤ ਅਸਰਅੰਦਾਜ਼ ਕਰੇਗੀ।
ਬੀਏ ਦੇ ਵਿਦਿਆਰਥੀ ਨੂੰ, ਉਹ ਇਸ ਗੱਲ ਨੂੰ ਸਮਝੇਗਾ ਕਿ ਫਿਰਕਾ ਪ੍ਰਸਤੀ ਦੇ ਨਾਮ ਤੇ ਸਿਰਫ ਔਰ ਸਿਰਫ ਲਹੂ ਡੁੱਲਣਗੇ, ਇੱਕ ਦੂਜੇ ਦਾ ਨੁਕਸਾਨ ਹੋਵੇਗਾ। ਆਪਾਂ ਨੂੰ ਪਿਆਰ ਨਾਲ ਰਹਿਣਾ ਹੈ, ਆਪਣੇ ਮਜ਼ਹਬ ਦੇ ਅੰਦਰ ਸਾਰੇ ਮਜ਼ਹਬਾਂ ਦਾ ਸਤਿਕਾਰ ਕਰਨਾ ਹੈ, ਇੱਜ਼ਤ ਕਰਨੀ ਹੈ, ਪਿਆਰ ਕਰਨੀ ਹੈ। ਉਹਦਾ ਨਜ਼ਰੀਆ ਬਦਲੇਗਾ, ਉਹਦੀ ਸੋਚ ਬਦਲੇਗੀ। ਹਰ ਇੱਕ ਪਾਠ ਨੂੰ ਜਿਹੜਾ ਕਿ ਇਸ ਵਿੱਚ ਸ਼ਾਮਲ ਕੀਤਾ ਗਿਆ, ਇਹ ਧਿਆਨ ਕਰਕੇ ਕੀਤਾ ਗਿਆ, ਕਿਉਂਕਿ ਵਿਦਿਆਰਥੀ ਨੇ ਉਸ ਨੂੰ ਬਾਰ-ਬਾਰ ਪੜ੍ਹਨਾ ਹੈ ਔਰ ਜਦੋਂ ਬਾਰ-ਬਾਰ ਪੜ੍ਹਨਾ ਹੈ ਤਾਂ ਉਸ ਉੱਤੇ ਅਸਰ ਹੋਵੇਗਾ। ਜਿਵੇਂ ਕਿ ਅੱਜ ਆਪਾਂ ਇੱਕ ਲਿਖਤ ਪੜ੍ਹੀ ਹੈ, ਜਦੋਂ ਉਹਨੂੰ ਬਾਰ-ਬਾਰ ਪੜ੍ਹਾਂਗੇ ਤਾਂ ਆਪਣੇ ਅੰਦਰ ਇੱਕ ਅਸਰ ਛੱਡੇਗੀ ਕਿ ਪਿਆਰ 'ਚ ਰਹਿਣਾ ਹੈ, ਧਰਮ ਦੇ ਨਾਂ ਤੇ, ਫਿਰਕੇ ਦੇ ਨਾਮ ਤੇ ਲੜਾਈ ਦੰਗੇ ਨਹੀਂ ਕਰਨੇ, ਇੱਕ ਦੂਜੇ ਧਰਮਾਂ ਦਾ ਸਤਿਕਾਰ ਕਰਨਾ ਹੈ, ਪਿਆਰ ਕਰਨਾ ਹੈ, ਪਿਆਰ ਨਾਲ ਰਹਿਣਾ ਹੈ ਔਰ ਕਿਸੇ ਪ੍ਰਤੀ ਕੋਈ ਕਾਣੀ ਵੰਡ ਹੈ ਉਹ ਨਹੀਂ ਰੱਖਣੀ। ਪਿਆਰ ਮੁਹੱਬਤ ਜੋ ਹੈ ਆਪਣੇ ਅੰਦਰ ਆਪਾਂ ਵਸਾ ਕੇ ਰੱਖਣੀ ਹੈਗੀ ਹੈ। ਹੁਣ ਜਦੋਂ ਆਪਾਂ ਇਸ ਨੂੰ ਯਾਦ ਕਰਦੇ ਹਾਂ ਤਾਂ ਇਸ ਤੋਂ ਸੰਬੰਧਿਤ ਜਿਹੜੇ ਪ੍ਰਸ਼ਨ ਹੈ ਉਹ ਪ੍ਰੀਖਿਆ ਵਿੱਚ ਪੁੱਛ ਲਿੱਤੇ ਜਾਂਦੇ ਨੇ। ਤਾਂ ਜਦੋਂ ਆਪਾਂ ਕਿਸੇ ਵੀ ਲਿਖਤ ਨੂੰ ਪੜ੍ਹਦੇ ਹਾਂ, ਜਿਵੇਂ ਕਿ ਇਹ ਗਜ਼ਲ ਹੈ ਜਿਸ ਨੂੰ ਆਪਾਂ ਪੜ੍ਹ ਰਹੇ ਹਾਂ ਕਿ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਹੁਣ ਇਹਦੇ ਵਿੱਚ ਕੀ ਹੈ ਕਿ ਸਾਰ ਆ ਸਕਦਾ ਹੈ, ਕੇਂਦਰੀ ਭਾਵ ਆ ਸਕਦਾ ਹੈ। ਤੇ ਜਦੋਂ ਸਾਰ ਆਵੇ ਤਾਂ ਆਪਾਂ ਇਸ ਕਵਿਤਾ, ਇਸ ਜਿਹੜੀ ਲਿਖਤ ਹੈ ਉਸ ਨੂੰ ਸਾਰ ਦੇ ਰੂਪ 'ਚ ਲਿਖ ਦੇਣਾ, ਕੋਈ ਪੱਚੀ ਤੀਹ ਲਾਈਨਾਂ ਲਿਖਣੀ ਹੈ। ਔਰ ਜੇ ਕੇਂਦਰੀ ਭਾਵ ਆ ਜੇ ਤਾਂ ਬਿਲਕੁਲ ਪੰਜ ਸੱਤ ਲਾਈਨਾਂ ਆਪਾਂ ਬਿਆਨ ਕਰਨੀ ਹੈ। ਤਾਂ ਜਦੋਂ ਵੀ ਕੋਈ ਵੀ ਲਿਖਤ ਆਪਾਂ ਯਾਦ ਕਰਨੀ ਹੈ ਤਾਂ ਮੈਂ ਅਕਸਰ ਇਹ ਕਿਹਾ ਕਰਦਾ ਕਿ ਕੁਝ ਕੀਵਰਡ, ਕੁਝ ਸ਼ਬਦ ਆਪਣੇ ਦਿਮਾਗ 'ਚ ਹੋਣੇ ਚਾਹੀਦੇ ਹੈ ਕਿ ਮੈਂ ਇਹਨਾਂ ਸ਼ਬਦਾਂ ਦੇ ਆਸੇ-ਪਾਸੇ ਜੋ ਆਪਣਾ ਵਿਚਾਰ ਹੈ ਉਹਦਾ ਪਸਾਰਾ ਕਰਨਾ ਹੈਗਾ। ਜਦੋਂ ਤੁਹਾਡੇ ਦਿਮਾਗ 'ਚ ਇਹ ਆਵੇ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਤਾਂ ਇੱਥੋਂ ਤੁਹਾਨੂੰ ਪਹਿਲੀ ਲਾਈਨ ਯਾਦ ਆਣੀ ਚਾਹੀਦੀ ਹੈ, ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ। ਕਹਿਣ ਦਾ ਭਾਵ ਕਿ ਇਸ ਦੇ ਅੰਦਰ ਆਪਾਂ ਮਸਜਿਦ ਮੰਦਰ ਦੇ ਨਾਂ ਤੇ ਜੋ ਲੜਾਈ ਹੋ ਰਹੀ ਹੈ, ਜੋ ਲੋਕ ਲੜ ਰਹੇ ਹੈ, ਉਸ ਬਾਰੇ ਲਿਖਣਾ ਹੈ ਔਰ ਉਹਨਾਂ ਨੂੰ ਉਸ ਲੜਾਈਆਂ ਚੋਂ ਕੱਢ ਕੇ ਪਿਆਰ ਸਤਿਕਾਰ ਬਾਰੇ ਦੱਸਣਾ ਹੈਗਾ। ਦੂਜਾ ਜਿਹੜਾ ਕੀਵਰਡ ਹੈ, ਲੰਗਰ ਦੀ ਗੱਲ ਕੀਤੀ ਗਈ ਹੈ, ਕਾਣੀ ਵੰਡ ਦੀ ਗੱਲ ਕੀਤੀ ਗਈ ਹੈ, ਤਾਂ ਉਹ ਕਾਣੀ ਵੰਡ ਹੈ ਉਹ ਨਹੀਂ ਰੱਖਣੀ, ਆਪਾਂ ਪਿਆਰ ਕਰਨਾ ਹੈ ਇੱਕ ਦੂਜੇ ਨਾਲ। ਤਾਂ ਪਹਿਲਾ ਕੀਵਰਡ ਹੈ ਉਹ ਆ ਰੱਖਣਾ ਹੈ ਕਿ ਇੱਕ ਦੂਜੇ ਦੇ ਧਰਮ ਦਾ ਆਪਾਂ ਸਤਿਕਾਰ ਕਰੀਏ, ਮੰਦਰ ਮਸਜਿਦ ਵਾਲਾ ਜੋ ਕਨਸੈਪਟ ਹੈ ਉਹ ਸਮਝਾਉਣਾ ਹੈ। ਫਿਰ ਉਸ ਤੋਂ ਬਾਅਦ ਜੋ ਦੰਗੇ ਹੁੰਦੇ ਆ, ਦੰਗਿਆਂ ਤੇ ਜੋ ਨੁਕਸਾਨ ਹੁੰਦਾ ਹੈ ਉਸ ਬਾਰੇ ਆਪਾਂ ਦੱਸਣਾ ਹੈ। ਔਰ ਫਿਰ ਉਸ ਤੋਂ ਬਾਅਦ ਦੱਸਣਾ ਹੈ ਕਿ ਪਿਆਰ, ਪਿਆਰ ਬਾਰੇ, ਕਿਉਂਕਿ ਇੱਕ ਵਿਚਾਰ ਤੋਂ ਬਾਅਦ ਦੂਜਾ ਵਿਚਾਰ ਚੱਲ ਰਿਹਾ ਔਰ ਦੂਜੇ ਵਿਚਾਰ ਤੋਂ ਬਾਅਦ ਤੀਜਾ ਵਿਚਾਰ ਚੱਲ ਰਿਹਾ, ਵਿਚਾਰਾਂ ਦੀ ਇੱਕ ਲੜੀ ਹੈ ਔਰ ਫਿਰ ਬਾਅਦ ਵਿੱਚ ਪੰਚ ਲਾਈਨ ਹੈਗੀ ਹੈ। ਇਸ ਕਾਰਨ ਜਿਹੜਾ ਪਹਿਲਾਂ ਮੰਦਰ ਮਸਜਿਦ ਦੇ ਬਾਰੇ ਔਰ ਦੂਜਾ ਫਿਰ ਇੱਕ ਦੂਜੇ ਨੂੰ ਮਾਰਨ ਦੇ ਬਾਰੇ ਨਹੀਂ ਸੋਚਣਾ, ਕੀ ਸੋਚਣਾ? ਇੱਕ ਦੂਜੇ ਬਾਰੇ ਚੰਗਾ ਸੋਚਣਾ।
ਫਿਰ ਉਸ ਤੋਂ ਬਾਅਦ ਕਿ ਇੱਕ ਦੂਜੇ ਨਾਲ ਪਿਆਰ ਕਰੋ, ਲੜਾਈ ਵਗੈਰਾ ਉਹ ਨਹੀਂ ਕਰਨੀ, ਕਿਉਂਕਿ ਲੜਾਈ ਕਰਨ ਨਾਲ ਵਸੀਲੇ ਹੈ ਉਹ ਘਟਦੇ ਹੈਗੇ ਹੈ। ਤਾਂ ਫਿਰ ਅਖੀਰ 'ਚ ਬਈ ਇਸ ਦੁਨੀਆ 'ਚ ਵਾਪਸ ਨਹੀਂ ਆਣਾ ਔਰ ਸਭ ਨਾਲ ਪਿਆਰ ਮੁਹੱਬਤ ਕਰੋ। ਇਹ ਜਿਹੜੇ ਕੀਵਰਡਸ ਤੁਹਾਨੂੰ ਯਾਦ ਹੋਣੇ ਚਾਹੀਦੇ ਹੈਗੇ ਹੈ। ਜਦੋਂ ਇਹ ਕੁੰਜੀਗਤ ਸ਼ਬਦ ਤੁਹਾਨੂੰ ਯਾਦ ਹੋਣਗੇ, ਤੁਹਾਨੂੰ ਪਤਾ ਲੱਗ ਜਾਏਗਾ ਮੈਂ ਮੰਦਰ ਮਸਜਿਦ ਦੇ ਆਸੇ-ਪਾਸੇ ਤਿੰਨ ਚਾਰ ਲਾਈਨਾਂ ਲਿਖਣੀ ਹੈ। ਮੈਂ ਜੇ ਫਿਰਕਾ ਹੁੰਦਾ, ਫਿਰਕੇ ਪ੍ਰਸਤੀ ਹੁੰਦੀ ਹੈ, ਦੰਗੇ ਹੁੰਦੇ ਹੈ, ਤਾਂ ਉਹਨਾਂ ਦੇ ਨੁਕਸਾਨ ਬਾਰੇ ਦੋ ਤਿੰਨ ਲਾਈਨਾਂ ਲਿਖਣੀ ਹੈ। ਫਿਰ ਮੈਂ ਸੇਧ ਲੈਣੀ ਹੈ ਕਿ ਮੈਂ ਜਾਂ ਕੰਮ ਨਹੀਂ ਕਰਨਾ, ਪਿਆਰ ਨਾਲ ਰਹਿਣਾ, ਇਸ ਦੇ ਉੱਤੇ ਦੋ ਤਿੰਨ ਲਾਈਨਾਂ ਲਿਖਣੀਆਂ ਹੈਗੀਆਂ। ਫਿਰ ਉਹ ਦੰਗੇ ਫਸਾਦ ਜਿਹੜੇ ਹੁੰਦੇ ਆ ਉਹ ਨਹੀਂ ਕਰਨੇ, ਇਹ ਕੁੰਡੀਆਂ ਨਹੀਂ ਫਸਾਉਣੀਆਂ, ਇਸ ਦੇ ਬਾਰੇ ਦੋ ਕੁ ਲਾਈਨਾਂ ਲਿਖਣੀ ਹੈ। ਔਰ ਫਿਰ ਅਖੀਰ 'ਚ ਮੈਂ ਦੁਨੀਆ ਤੇ ਮੁੜ ਕੇ ਨਹੀਂ ਆਉਣਾ, ਇਸ ਦੇ ਬਾਰੇ ਦੋ ਤਿੰਨ ਲਾਈਨਾਂ ਔਰ ਇੱਕ ਮੈਸੇਜ, ਪਿਆਰ ਦਾ ਸੁਨੇਹਾ ਜੋ ਹੈ ਉਹ ਦੇਣਾ ਹੈ। ਇਸ ਤਰੀਕੇ ਨਾਲ ਜਦੋਂ ਆਪਾਂ ਯਾਦ ਕਰਦੇ ਹਾਂ ਔਰ ਪੜ੍ਹਦੇ ਹਾਂ, ਇੱਕ ਪਿਕਚਰ ਜਿਹੀ ਬਣਾ ਲੈਂਦੇ ਹਾਂ, ਆਪਣੇ ਦਿਮਾਗ ਦੇ ਅੰਦਰ ਇੱਕ ਤਸਵੀਰ ਜਿਹੀ ਖਿੱਚ ਲੈਂਦੇ ਹਾਂ। ਤਾਂ ਫਿਰ ਹੁਣ ਦੂਜੀ ਵਿਧੀ ਆਪਾਂ ਨਾਲ ਅਪਣਾਉਂਦੇ ਹਾਂ, ਆਪਾਂ ਇੱਕ ਤਸਵੀਰ ਨਾਲ ਜਿਹੜੀ ਵਿਧੀ ਹੈ ਉਸ ਨਾਲ ਇਸ ਨੂੰ ਵੇਖਦੇ ਹਾਂ। ਆਪਾਂ ਇੱਕ ਤਸਵੀਰ ਦੇਖੀ ਵੀ ਲੋਕ ਮੰਦਰ ਮਸਜਿਦ ਹੈ ਜੋ, ਉਹਨੂੰ ਆਪਣੇ ਸਾਹਮਣੇ ਪਹਿਲੀ ਜਿਹੜੀ ਪਿਕਚਰ ਆ ਉਹ ਲੈ ਕੇ ਆਓ ਬਈ ਮੰਦਰ ਮਸਜਿਦ ਹੈ ਜੋ ਆਪਣੇ ਸਾਹਮਣੇ ਹੈ, ਔਰ ਲੋਕ ਕੀ ਕਹਿੰਦੇ ਆ ਕਿ ਮੰਦਰ ਮਸਜਿਦ ਦੇ ਨਾਮ ਤੇ ਲੜ ਰਹੇ ਹੈ, ਦੰਗੇ ਹੋ ਰਹੇ ਹੈ, ਔਰ ਦੰਗੇ ਹੋਣ ਤੋਂ ਬਾਅਦ ਨੁਕਸਾਨ ਹੋਇਆ ਔਰ ਨੁਕਸਾਨ ਫਿਰ ਉਹ ਲੋਕ ਝੇਲ ਰਹੇ ਹੈ। ਔਰ ਫਿਰ ਇਹ ਸੋਚਣਾ ਕਿ ਜੇ ਆ ਨੁਕਸਾਨ ਨਾ ਹੁੰਦਾ, ਲੋਕ ਮਿਲ ਜੁਲ ਕੇ ਰਹਿੰਦੇ ਔਰ ਆਪਣੀਆਂ ਕੁੰਡੀਆਂ ਨਾ ਫਸਾਉਂਦੇ, ਜੇ ਲੜਦੇ ਨਾ, ਤਾਂ ਕਿੰਨਾ ਵਧੀਆ ਹੁੰਦਾ, ਕਿੰਨਾ ਪਿਆਰ ਹੁੰਦਾ। ਔਰ ਫਿਰ ਲੋਕ ਇੱਕ ਦੂਜੇ ਨੂੰ ਪ੍ਰਸ਼ਾਦਾ ਛਕਾ ਰਹੇ ਹੈ। ਇਸ ਤਰੀਕੇ ਦੀ ਇੱਕ ਇਮੇਜ ਆਪਣੇ ਦਿਮਾਗ 'ਚ ਬਣਾਓ। ਲੋਕ ਇੱਕ ਦੂਜੇ ਨੂੰ ਪ੍ਰਸ਼ਾਦਾ ਛਕਾ ਰਹੇ ਹੈ, ਇੱਕ ਦੂਜੇ ਨਾਲ ਪਿਆਰ ਕਰ ਰਹੇ ਹੈ। ਇਸ ਪ੍ਰਸ਼ਾਦਾ ਛਕਾਉਣ ਦੇ ਵਿੱਚ ਕੋਈ ਕਾਣੀ ਵੰਡ ਨਹੀਂ ਹੋ ਰਹੀ ਔਰ ਨਾ ਹੀ ਹੋਣੀ ਚਾਹੀਦੀ ਹੈਗੀ ਹੈ। ਸਭ ਨੂੰ ਇੱਕ ਬਰਾਬਰ ਵੇਖਣਾ ਹੈ ਔਰ ਫਿਰ ਸੋਚਣਾ ਹੈ ਕਿ ਇਸ ਦੁਨੀਆ ਤੇ ਵਾਪਸ ਨਹੀਂ ਆਣਾ, ਮੈਂ ਚਲਾ ਜਾਣਾ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਯਾਦ ਕਰਦੇ ਹਾਂ, ਰੀਕਾਲ ਕਰਕੇ ਯਾਦ ਕਰਦੇ ਹਾਂ, ਕੁਝ ਕੁੰਜੀਗਤ ਸ਼ਬਦ ਲਿਖ ਕੇ ਯਾਦ ਕਰਦੇ ਹਾਂ, ਕੁਝ ਇਮੇਜ ਕ੍ਰੀਏਟ ਕਰਕੇ ਆਪਾਂ ਯਾਦ ਕਰਦੇ ਹਾਂ, ਫਿਰ ਭੁੱਲਦੇ ਨਹੀਂ। ਆ ਸੁਨੇਹਾ ਪਿਆਰ ਦਾ ਸੁਨੇਹਾ ਹੈ ਜਿਹੜਾ ਤੁਸੀਂ ਆਪਣੇ ਰੱਖਣਾ ਦਿਲ 'ਚ ਵਸਾ ਕੇ। ਐਸੀ ਤਰੀਕੇ ਨਾਲ ਬੀਏ ਸਮੈਸਟਰ ਫਿਫਥ ਦੀ ਪੰਜਵੇਂ ਦੀ ਸਾਰੀ ਕਿਤਾਬ ਦੀ ਹਰ ਇੱਕ ਲਿਖਤ ਦੀ ਵੀਡੀਓ ਮੈਂ ਲੈ ਕੇ ਤੁਹਾਡੇ ਕੋਲ ਆਵਾਂਗਾ, ਸਾਂਝੀਆਂ ਕਰਾਂਗਾ। ਜੁੜੇ ਰਹੋ ਮੇਰੇ ਨਾਲ। ਧੰਨਵਾਦ।